ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤ ਗਿੱਲ, ਅਜਿੱਤ ਗਿੱਲ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ। ਕੋਟਕਪੂਰੇ ਤੋਂ ਜਦੋਂ ਜੈਤੋ ਵੱਲ ਨੂੰ ਜਾਂਦੇ ਆ ਤਾਂ ਮੇਨ ਸੜਕ ਦੇ ਉੱਤੇ ਇਹ ਪਿੰਡ ਆਉਂਦਾ, ਇਹਦੇ ਨਾਲ ਦਾ ਪਿੰਡ ਮੱਤਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਵਹਿੜਾਂ ਵਿਕਰੀ ਵਾਲੀਆਂ ਆਉਂਦੀਆਂ। ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹਦੇ ਚ ਛੇ ਨਗ ਟੋਟਲ ਇਸ ਟਾਈਮ ਵਿਕਾਊ ਹੈ। ਆਪਾਂ ਇਹਨਾਂ ਬਾਰੇ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਇੱਕ ਬੇਨਤੀ ਹੈ ਵੀ ਜਿਹਨੇ ਸੌਦਾ ਕਰਨਾ ਹੈ ਉਹ ਆ ਕੇ ਜ਼ਰੂਰ ਦੇਖੇ ਪਸ਼ੂ। ਇਹਨਾਂ ਦੇ ਬਾਰੇ ਜੋ ਤਸੱਲੀ ਕਰਨ ਦੀ ਲੋੜ ਲੱਗਦੀ ਹੈ, ਜੇ ਕਿਸੇ ਵੀਰ ਨੇ ਕੋਈ ਟੈਸਟ ਕਰਾਉਣੇ ਹੈ, ਬਲੱਡ ਸੈਂਪਲ ਲੈਣਾ ਉਹ ਲੈ ਲਿਓ ਜੀ। ਜੇ ਕੋਈ ਵੀਰ ਅੰਦਰੋਂ ਕਿਸੇ ਵੱਛੀ ਨੂੰ ਚੈੱਕ ਕਰਾਉਣੀ ਚਾਹੁੰਦਾ ਉਹ ਵੀ ਕਰਾ ਸਕਦੇ ਹੋ। ਲਾਂਭਾ ਕਿਸੇ ਗੱਲੋਂ ਕੱਲ੍ਹ ਨੂੰ ਨਾ ਦਿਓ ਜੀ, ਇੱਥੇ ਸੌਦੇ ਖਰੇ ਕਰ ਲਿਓ। ਆਓ ਮਿਲੀਏ, ਸ਼ੁਰੂਆਤ ਕਰਾਂਗੇ ਇਸ ਲੋਟ ਦੀ। ਜਿਹੜੀ ਵੈੜ ਪਰਲੇ ਪਾਸੇ ਅਸੀਂ ਬੱਧੀ ਹੈ, ਹਾਈਟ 'ਚ ਵੀ ਵੱਡੀ ਦਿਸਦੀ ਹੈ, ਬਰੀਡ ਕੁਆਲਿਟੀ ਵੀ ਚੰਗੀ ਹੈ ਉਹਦੇ ਤੋਂ। ਲਾਸਟ ਉੱਤੇ ਇਧਰਲੇ ਪਾਸੇ ਨੂੰ ਆਪਾਂ ਵੱਧਦੇ ਜਾਵਾਂਗੇ। ਮਿਲਦੇ ਹਾਂ ਬਾਈ ਨੂੰ। ਲਖਵੀਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲਖਵੀਰ, ਅੱਜ ਛੇ ਵੱਛੀਆਂ ਆਪਣੇ ਕੋਲ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਵੱਛੀ ਦੰਦੋਂ ਕਿਵੇਂ ਹੈ?
ਕਨਫਰਮ ਖੀਰੀ ਆ ਬਾਈ, ਚਾਰ ਥਣ, ਇੱਕ ਦੋ ਦੰਦ ਉਹ ਆਪਾਂ ਵਿਖਾ ਦਾਂਗੇ।
ਇਹਦਾ ਰੇਟ ਕੀ ਰਹੂਗਾ ਪਹਿਲੇ ਨੰਬਰ ਵਾਲੀ ਦਾ?
ਇਹਦਾ ਬਿਆਲੀ ਹਜ਼ਾਰ ਰੁਪਏ ਬਾਈ।
ਤੋਰੀ ਇਹਨੂੰ ਬਿਆਲੀ ਹਜ਼ਾਰ ਰੇਟ ਹੈ ਦੋਸਤੋ। ਦੰਦੋਂ ਖੀਰੀ ਹੈ, ਖੀਰੀ ਕਿਹਾ ਤਾਂ ਉਹ ਖੀਰੀ ਨਿਕਲੂਗੀ। ਦੂਜੀ ਗੱਲ, ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਆ ਕੇ ਦੇਖੂਗਾ ਵੀ। ਠੀਕ ਹੈ, ਓਕੇ। ਚਾਰ ਹੀ ਥਣ, ਸੋਹਣੇ ਥਣ, ਹਾਈਟ ਚੰਗੀ ਹੈ, ਲੰਬਾਈ ਚੰਗੀ ਹੈ, ਏ ਆਈ ਦੇ ਯੋਗ ਹੈ ਬਿਲਕੁਲ। ਬਾਕੀ ਟੈਸਟ ਜੇ ਕੋਈ ਕਰਾਉਣਾ ਚਾਹੁੰਦੇ ਹੋ, ਕਿਤੋਂ ਵੀ ਚੈੱਕ ਕਰਾਉਣੀ ਚਾਹੁੰਦੇ ਹੋ, ਤੁਸੀਂ ਆਪ ਦੇਖਣਾ, ਤੁਸੀਂ ਕਰਵਾ ਸਕਦੇ ਹੋ। ਸੋ ਇਹ ਪਹਿਲੇ ਨੰਬਰ ਤੇ ਬਿਆਲੀ ਹਜ਼ਾਰ ਇਹਦਾ ਰੇਟ ਬਾਈ ਨੇ ਰੱਖਿਆ। ਸੋਹਣੀ ਵੱਛੀ ਹੈ ਦੋਸਤੋ, ਚੰਗਾ ਕੱਦ ਕਾਠ ਦਿਸਦਾ। ਬਾਕੀ ਪਾਸ ਆ ਕੇ ਕਰ ਲਿਓ, ਇਹਨੂੰ ਤੁਸੀਂ ਦੇਖ ਲਿਓ ਜੀ।
ਇੱਕ ਭਰਾ ਬਾਈ ਸੀਮਨ ਵਾਲੇ ਫੋਨ ਲਾਉਂਦੇ ਹੁੰਦੇ ਆ, ਢਾਂਚੇ ਵੇਖ ਕੇ ਫੋਨ ਲਾ ਲਿਆ ਕਰੋ ਬਾਈ ਬਣ ਕੇ, ਜਿਹਨੇ ਸੀਮਨ ਵਾਲਾ ਬੇਸ਼ੱਕ ਆਪਾਂ ਨੂੰ ਨਾ ਹੀ ਲਾਵੇ।
ਹਾਂ, ਠੀਕ ਹੈ। ਸੀਮਨ ਡਿਟੇਲ ਦੋਸਤੋ ਜੇ ਹੁੰਦੀ ਹੈ ਤਾਂ ਵੀਡੀਓ 'ਚ ਦੱਸਿਆ ਜਾਂਦਾ, ਨਹੀਂ ਹੈਗੀ ਤਾਂ ਤੁਹਾਨੂੰ ਪਤਾ। ਹਾਂ, ਜੇ ਤੁਹਾਨੂੰ ਇਹ ਚੀਜ਼ ਪਸੰਦ ਹੈ ਤਾਂ ਸੀਮਨ
ਬਾਈ ਹੁਣ ਜਿਵੇਂ ਆਹ ਲਈ ਆ, ਉਹਨਾਂ ਨੇ ਆਪਾਂ ਨੂੰ ਤੁਰੇ ਜਾਂਦਿਆਂ ਨੇ ਦੱਸਤਾ ਸੀਗਾ, ਕੋਈ ਲਿਖਤੀ ਰੂਪ ਚ ਨਹੀਂ ਦਿੱਤਾਗਾ।
ਹਾਂ ਹਾਂ,
ਜੇ ਕੋਈ ਦੱਸ ਦਿੰਦਾ ਤਾਂ ਬਾਈ ਲਿਖ ਕੇ ਕੋਈ ਨਹੀਂ ਭੇਜਦਾ, ਜੇ ਕੋਈ ਭੇਜੂਗਾ ਤਾਂ ਆਪਾਂ ਦੱਸ ਦਿੰਦੇ ਹੁੰਦੇ ਆ।
ਸਹੀ ਸਹੀ ਹੈ। ਇਹ ਵੱਛੀ ਦੰਦੋਂ ਕਿਵੇਂ ਹੈ?
ਕਨਫਰਮ ਖੀਰੀ ਬਾਈ।
ਇਹਦਾ ਰੇਟ ਕੀ ਰਹੂਗਾ?
ਇਹਦਾ ਚਾਲੀ ਹਜ਼ਾਰ ਰੁਪਏ।
ਖੀਰੀ ਹੈ ਦੋਸਤੋ, ਲਿਆ ਬਾਈ, ਚਾਲੀ ਹਜ਼ਾਰ ਰੇਟ ਹੈ। ਸੀਮਨ ਵਾਲੀ ਇਹ ਵਧੀਆ ਗੱਲ ਹੈ ਦੋਸਤੋ, ਬਣਾਉਣ ਨੂੰ ਬਰੂਟ ਸਟ੍ਰਾਈਕਰ ਪਤਾ ਨਹੀਂ ਕਿੰਨੇ ਕੁ ਬੁੱਲ ਹੈ ਜਿਹੜੇ ਐਚ ਐਫ ਦੇ ਵਿੱਚ ਚਾਲੀ ਇੱਕ ਸੌ ਸੋਲਾਂ, ਚਾਲੀ ਇੱਕ ਸੌ ਵੀਹ, ਬਹੁਤ ਬੁੱਲ ਹੈ ਜਿਹਦਾ ਨਾਮ ਲਿਆ ਜਾ ਸਕਦਾ ਹੈ। ਪਰ ਬਿਹਤਰ ਇਹ ਹੈ ਵੀ ਤੁਸੀਂ ਇਹ ਵੱਛੀਆਂ ਦੇ ਢਾਂਚੇ ਦੇਖੋ, ਇਹਨਾਂ ਦੀ ਏ ਆਈ ਆਪਦੇ ਹੱਥੀਂ ਕਰਾਓ, ਸੈਕਸਡ ਸੀਮਨ ਲਵਾਓ, ਫਿਰ ਉਹਨਾਂ ਵੱਛੀਆਂ ਦਾ ਡਾਟਾ ਸੰਭਾਲਣਾ ਸ਼ੁਰੂ ਕਰ ਦਿਓ। ਹੈ ਬਿਨਾਂ ਸ਼ੱਕ ਚੰਗੇ ਬੁੱਲਾਂ ਦੀਆਂ ਹੀ ਹੋਣਗੀਆਂ, ਕਿਉਂਕਿ ਢਾਂਚੇ ਸੋਹਣੇ ਆ, ਕੱਦ ਕਾਠ ਚੰਗੇ ਆ, ਰੰਗ ਪ੍ਰਿੰਟ ਤੁਸੀਂ ਦੇਖ ਹੀ ਰਹੇ ਹੋ।
ਪਰ ਸੀਮਨ ਡਿਟੇਲ ਨਹੀਂ ਹੈ ਤਾਂ ਤੁਹਾਨੂੰ ਦੱਸੀ ਨਹੀਂ ਗੀ। ਲਖਵੀਰ, ਜਿਹੜੀ ਤਿੰਨ ਨੰਬਰ ਤੇ ਵੈੜ ਹੈ, ਇਹਦੇ ਵੀ ਦੰਦ ਇੱਕ ਵਾਰ ਦਿਖਾ ਦੀ ਬਾਈ।
ਹਾਂਜੀ
ਇਹ ਉਮਰ 'ਚ ਦੋਸਤੋ ਸਾਰੀਆਂ ਵੱਛੀਆਂ ਤੋਂ ਵੱਡੀ ਹੈ, ਦੰਦ ਇਹਦੇ ਤੁਸੀਂ ਦੇਖ ਸਕਦੇ ਹੋ। ਠੀਕ ਹੈ, ਅੰਦਰੋਂ ਚੈੱਕ ਕਰਵਾਈ ਵੀ ਹੈ?
ਹਾਂ ਬਾਈ, ਆਪਣੀ ਕਰਾਈ ਵੀ, ਅਗਲਾ ਗੱਡੀ ਖੜੀ ਖੜੀ ਚੈੱਕ ਕਰਾ ਲਈ।
ਠੀਕ ਹੈ ਦੋਸਤੋ, ਇਹ ਖਾਲੀ ਹੈ। ਲਿਆ ਬਾਈ, ਅੰਦਰੋਂ ਚੈੱਕ ਕਰਵਾਈ ਹੋਈ ਹੈ, ਜਿਹੜਾ ਭਰਾ ਲਿਜਾਣਾ ਚਾਹੁੰਦਾ ਹੈ ਤਾਂ ਚੈੱਕ ਕਰਵਾ ਲਿਓ। ਦੰਦ ਵੀਡੀਓ 'ਚ ਦਿਖਾਏ ਹੋਏ ਹੋ, ਤੁਸੀਂ ਦੁਬਾਰਾ ਸਕਰੀਨਸ਼ਾਟ ਲੈ ਲਿਓ, ਦੇਖ ਸਕਦੇ ਹੋ, ਆ ਕੇ ਵੀ ਦੇਖ ਸਕਦੇ ਹੋ। ਢਾਂਚਾ ਚੰਗਾ ਹੈ, ਨਰੋਈ ਹੈ। ਅੰਦਰੋਂ ਬਾਈ ਕਹਿੰਦਾ ਮੈਂ ਚੈੱਕ ਕਰਵਾਈ ਹੈ, ਪਰ ਜੇ ਕੋਈ ਵੀਰ ਲਿਜਾਣਾ ਚਾਹੁੰਦਾ ਤਾਂ ਚੈੱਕ ਜ਼ਰੂਰ ਕਰਵਾ ਕੇ ਲੈ ਜੇ ਭਾਵੇਂ, ਕਿਉਂਕਿ ਇਹਦੀ ਏਜ ਇਹਨਾਂ ਨਾਲੋਂ ਵੱਡੀ ਹੈ। ਇਦੋਂ ਅੱਗੇ ਵੱਛੀ ਲਖਵੀਰ, ਦੰਦ ਇਹਦੇ ਵੀ ਦਿਖਾ ਦਿੰਦੇ ਪਹਿਲੇ। ਇਹਦਾ ਰੇਟ ਕੀ ਰੱਖਿਆ ਸੀ ਆਪਾਂ ਤਿੰਨ ਨੰਬਰ ਦਾ?
ਇਹਦਾ ਤੇਤੀ ਹਜ਼ਾਰ ਰੁਪਏ ਬਾਈ।
ਤੇਤੀ ਹਜ਼ਾਰ। ਸੋ ਦੋਸਤੋ, ਦੰਦ ਇਹਦੇ ਵੀ ਵੇਖ ਲਓ। ਠੀਕ ਹੈ ਬਾਈ, ਇਹਦਾ ਰੇਟ ਕੀ ਰਹੂਗਾ?
ਇਹਦਾ ਛੱਤੀ ਹਜ਼ਾਰ ਰੁਪਏ ਬਾਈ।
ਤੋਰ ਦੇ ਛੱਤੀ ਹਜ਼ਾਰ ਰੇਟ ਆ ਦੋਸਤੋ। ਦੰਦ ਵੀਡੀਓ 'ਚ ਦਿਖਾਤੇ ਆ ਤੁਹਾਨੂੰ। ਚੰਗਾ ਕੱਦ ਹੈ, ਚੰਗੀ ਵੇਲ, ਰੰਗ ਪ੍ਰਿੰਟ ਤੁਸੀਂ ਇਹਦਾ ਦੇਖ ਹੀ ਸਕਦੇ ਹੋ। ਬੰਦ ਬਾਈ। ਇੱਕ ਹੋਰ ਵੱਛੀ ਇਹ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਪੰਜ ਨੰਬਰ ਦੇ ਉੱਤੇ। ਬਹੁਤ ਸੋਹਣਾ ਢਾਂਚਾ ਇਹਦਾ ਵੀ।
ਇਹਦੇ ਬਾਈ ਪੰਜਵਾਂ ਥਣ ਹੈਗਾ, ਰਬੜ ਚੜੀ ਵੀ ਆ, ਸੁੱਕ ਗਿਆ, ਇੱਕ ਦੋ ਦਿਨਾਂ 'ਚ ਝਾੜ ਦੂਗੀ।
ਠੀਕ ਹੈ, ਓਕੇ, ਦੰਦ ਵੇਖ ਲਓ ਵੀ ਵੀਡੀਓ 'ਚ। ਠੀਕ ਹੈ ਬਾਈ, ਢਾਂਚਾ ਬਹੁਤ ਸੋਹਣਾ। ਇਹਦਾ ਰੇਟ ਕੀ ਰਹੂਗਾ ਲਖਵੀਰ?
ਇਹਦਾ ਵੀ ਛੱਤੀ ਹਜ਼ਾਰ ਰੁਪਏ ਬਾਈ।
ਛੱਤੀ ਹਜ਼ਾਰ ਰੇਟ ਹੈ। ਸੋਹਣੀ ਸਿਹਤ ਵੱਛੀ ਦੀ, ਚੰਗਾ ਢਾਂਚਾ। ਇੱਕ ਲਾਸਟ ਉੱਤੇ ਵੱਛੀ ਤੁਹਾਨੂੰ ਦਿਖਾਉਣੇ ਆ, ਜਿਹੜੀ ਲਾਸਟ ਵਾਲੀ ਵੱਛੀ ਹੈ।
ਇਹ ਬਾਈ ਹੈ ਖੀਰੀ, ਇਹਦੇ ਦੋ ਮੌਕੇ ਅੱਖ ਤੇ ਟ੍ਰੀਟਮੈਂਟ ਕੀਤਾ ਵਾ ਕਿ ਦਸ ਬਾਰਾਂ ਦਿਨਾਂ 'ਚ ਝਾੜ ਦੂਗੀ, ਆਪਾਂ ਦੱਸ ਕੇ ਦੇਵਾਂਗੇ।
ਠੀਕ ਹੈ, ਹੂੰ ਠੀਕ ਹੈ, ਰੇਟ ਕੀ ਰਹੂ?
ਇਹਦਾ ਬਾਈ ਹਜ਼ਾਰ ਰੁਪਏ ਬਾਈ।
ਤੋਰੀ ਦੋਸਤੋ, ਇਹਦੇ ਮੌਕੇ ਹੈ ਅੱਖ ਦੇ ਉੱਤੇ, ਉਹ ਤੁਸੀਂ ਇੱਥੇ ਦੇਖ ਲਓ। ਬਾਈ ਕਹਿੰਦਾ ਵੀ ਦਵਾਈ ਲਾਈ ਹੋਈ ਹੈ, ਇਹ ਝੜ ਜਾਣਗੇ।
ਬਾਈ ਦਵਾਈ ਦੇ ਟੀਕੇ ਲਾਏ ਵੇ ਆ, ਜੇ ਮੰਨ ਕੇ ਕਲੀ ਨਾਲ ਵੀ ਲੈ ਜਾਂਦੇ, ਕਲੀ ਅੱਖ 'ਚ ਪੈ ਗਈ ਫਿਰ ਨੁਕਸਾਨ ਆ।
ਠੀਕ ਹੈ, ਸੋ ਬਾਕੀ ਆ ਕੇ ਦੇਖ ਲਓ, ਬਾਈ ਹਜ਼ਾਰ ਇਹਦਾ ਰੇਟ। ਸੋ ਇਹ ਨਗ ਅੱਜ ਦੀ ਵੀਡੀਓ ਦੇ ਵਿਕਾਊ ਸੀ ਛੇ। ਹੁਣ ਤੁਸੀਂ ਤਸੱਲੀ ਕਰ ਲਿਓ, ਅਸੀਂ ਜਿੰਨਾ ਕੁਝ ਦਿਖਾ ਸਕਦੇ ਸੀ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਦੰਦ ਸਾਰੀਆਂ ਵੱਛੀਆਂ ਦੇ ਵੀਡੀਓ 'ਚ ਦਿਖਾਏ ਹੋਏ ਹੈ, ਸਕਰੀਨਸ਼ਾਟ ਲੈ ਲਿਓ, ਦੁਬਾਰਾ ਫੇਰ ਦੇਖ ਲਿਓ ਦੰਦਾਂ ਦੇ ਵਿੱਚੋਂ। ਥਣ ਆ ਕੇ ਦੇਖਣੇ ਆ ਤੁਸੀਂ, ਪਾਸ ਤੁਸੀਂ ਆ ਕੇ ਕਰੋਗੇ, ਰੇਟ ਵੀਡੀਓ 'ਚ ਹੈ, ਪਸ਼ੂ ਜੱਚਦਾ ਖਰੀਦ ਲਿਓ। ਧੰਨਵਾਦ।